ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਮਨੀਪੁਰ ਦੇ ਉੱਤੇ ਤੁਸੀਂ ਅੱਜ ਪ੍ਰੈਸ ਕਾਨਫਰੰਸ ਬੁਲਾਈ ਹੈ?
ਅੱਜ ਦੀ ਇਸ ਪ੍ਰੈਸ ਕਾਨਫਰੰਸ ਵਿੱਚ ਇਸ ਲਈ ਬੁਲਾਈ ਗਈ ਅਸੀਂ ਕਿ ਸਾਡਾ ਇੱਕ ਇੱਕ ਡੈਲੀਗੇਸ਼ਨ, ਪੰਜ ਮੈਂਬਰੀ ਡੈਲੀਗੇਸ਼ਨ ਹੁਣ ਹੁਣ ਮਨੀਪੁਰ ਜਾ ਕੇ ਆਇਆ ਹੈ ਡਾਕਟਰਾਂ ਦਾ, ਇਸ ਗੱਲ ਨੂੰ ਦੇਖਣ ਦੇ ਲਈ ਕਿ ਉੱਥੇ ਜਿਹੜੇ ਰਿਲੀਫ ਕੈਂਪ ਬਣੇ ਹੋਏ ਨੇ, ਉਹਨਾਂ ਕੈਂਪਾਂ ਦੇ ਵਿੱਚ ਸਿਹਤ ਸੇਵਾਵਾਂ ਦੀ ਹਾਲਤ ਕੀ ਹੈ ਤੇ ਸਮੁੱਚੇ ਤੌਰ ਤੇ ਸਿਹਤ ਸੇਵਾਵਾਂ ਦਾ ਇਸ ਵੇਲੇ ਕੀ ਹਾਲ ਹੈ, ਕਿਉਂਕਿ ਮਨੀਪੁਰ ਦੇ ਵਿੱਚ ਜੋ ਹਿੰਸਾ ਹੋਈ ਜਾਂ ਹੁਣ ਵੀ ਹੋ ਰਹੀ ਹੈ, ਉਸ ਦੇ ਨਾਲ ਜੋ ਅਸੀਂ ਪਾਇਆ ਕਿ ਸਮਾਜ ਦੇ ਵਿੱਚ ਬਿਲਕੁਲ ਦੋ ਹਿੱਸਿਆਂ 'ਚ ਵੰਡਿਆ ਗਿਆ ਹੈ। ਜਿਹੜੇ ਮੇਤਈ ਲੋਕ ਨੇ ਉਹ ਮੈਦਾਨਾਂ 'ਚ ਨੇ ਤੇ ਕੂਕੀ ਲੋਕ ਨੇ ਤੇ ਹੋਰ ਕਈ ਕਬੀਲੇ ਉਹ ਪਹਾੜੀ ਇਲਾਕਿਆਂ 'ਚ ਨੇ। ਦੋਨਾਂ ਵਿੱਚ ਬਿਲਕੁਲ ਵਖਰੇਵਾਂ ਹੋ ਗਿਆ। ਇਸ ਲਈ ਸਿਹਤ ਸੇਵਾਵਾਂ 'ਤੇ ਅਸਰ ਪੈਣਾ ਹੀ ਸੀ। ਸ਼ਿਵਰਾਂ ਦੇ ਵਿੱਚ ਜੋ ਉੱਥੇ ਕੈਂਪ ਨੇ, ਰਿਲੀਫ ਕੈਂਪ, ਉਹਦੇ ਵਿੱਚ ਅਸੀਂ ਗਏ ਹਾਂ। ਉੱਥੇ ਇੱਕ ਤੇ ਭੀੜ ਬਹੁਤ ਹੁੰਦੀ ਹੈ ਇਹਨਾਂ ਕੈਂਪਾਂ 'ਚ, ਇਹੋ ਜਿਹੀ ਹਾਲਤ ਹੁੰਦੀ ਹੈ, ਹਾਈਜੀਨ ਜੋ ਸਫ ਉੱਥੇ ਮਤਲਬ ਸਫਾਈ ਨਹੀਂ ਹੈ, ਟੋਇਲਟਸ ਵਗੈਰਾ ਦੀ ਬੜੀ ਘਾਟ ਹੈ, ਪਾਣੀ ਦੀ ਬੜੀ ਘਾਟ ਹੈ, ਖੁਰਾਕ ਦੀ ਬੜੀ ਸਮੱਸਿਆ ਹੈ, ਕਿਉਂਕਿ ਉੱਥੇ ਸਰਕਾਰ ਵੱਲੋਂ ਕੇਵਲ ਦਾਲ, ਚਾਵਲ ਤੇ ਥੋੜ੍ਹਾ ਜਿਹਾ ਤੇਲ ਦਿੱਤਾ ਜਾ ਰਿਹਾ ਹੈ। ਕੋਈ ਸਬਜ਼ੀਆਂ ਜਾਂ ਅੰਡਾ, ਮੀਟ ਵਗੈਰਾ ਇਹਦੀ ਕੋਈ ਸਪਲਾਈ ਨਹੀਂ, ਦੁੱਧ ਦੀ ਵੀ ਕੋਈ ਸਪਲਾਈ ਨਹੀਂ ਹੈ ਉੱਥੇ। ਛੋਟੇ ਬੱਚਿਆਂ ਨੂੰ ਹੁਣ ਮਤਲਬ ਦੁੱਧ ਚਾਹੀਦਾ ਹੈ। ਇੱਕ ਉੱਥੇ ਪੰਜ ਮਹੀਨੇ ਦਾ ਬੱਚਾ, ਪੰਜ ਦਿਨ ਦਾ ਬੱਚਾ ਸੀ, ਉਹਨੂੰ ਵੀ ਉਹ ਪਾਊਡਰ ਮਿਲਕ ਪਿਲਾ ਰਹੇ ਸੀ ਕਿਉਂਕਿ ਮਾਂ ਦਾ ਦੁੱਧ ਨਹੀਂ ਸੀ ਉਤਰ ਰਿਹਾ। ਇਹਨਾਂ ਹਾਲਾਤਾਂ ਵਿੱਚ ਬੱਚੇ ਜਦੋਂ ਇਸ ਤਰ੍ਹਾਂ ਇਕੱਠੇ ਰਹਿ ਰਹੇ ਹਨ ਤਾਂ ਉਹਨਾਂ ਵਿੱਚ ਖਸਰਾ ਫੈਲਣ ਦਾ ਬੜਾ ਖਤਰਾ ਹੁੰਦਾ ਹੈ। ਇਸ ਲਈ ਖਸਰਾ ਦਾ ਟੀਕਾਕਰਨ ਬੜਾ ਜ਼ਰੂਰੀ ਹੈ, ਜੋ ਕਿ ਚਾਰ ਮਹੀਨੇ ਹੋ ਗਏ, ਹੁਣ ਤੱਕ ਇਸ ਦਾ ਕੋਈ ਟੀਕਾਕਰਨ ਨਹੀਂ ਹੋਇਆ। ਦਵਾਈਆਂ ਦੀ ਬੜੀ ਘਾਟ ਹੈ, ਇਸ ਲਈ ਉਹਦੀ ਪੂਰਤੀ ਬੜੀ ਜ਼ਰੂਰੀ ਹੈ। ਕੁੱਕੀ ਏਰੀਆ ਜਿਹੜਾ ਹੈ ਉਹ ਪਹਾੜੀ ਏਰੀਆ ਹੈ। ਹੁਣ ਉਹ ਆਪਣੇ ਪੇਸ਼ੈਂਟ ਨੂੰ ਲੈ ਕੇ ਜੇ ਕੋਈ ਸੀਰੀਅਸ ਬਿਮਾਰ ਹੋ ਜਾਏ, ਉਹ ਮੈਦਾਨਾਂ 'ਚ ਜੇ ਇੱਥੇ ਇੰਫਾਲ ਵਿੱਚ ਜਿੱਥੇ ਕਿ ਤਿੰਨ ਮੈਡੀਕਲ ਕਾਲਜ ਨੇ, ਆਪਣੇ ਮਰੀਜ਼ ਨਹੀਂ ਲਿਆ ਸਕਦੇ, ਉਹ ਡਰਦੇ ਨੇ। ਇਸ ਤਰ੍ਹਾਂ ਮੇਤਈ ਪਹਾੜ 'ਚ ਜਾਣ ਤੋਂ ਡਰਦਾ ਹੈ। ਅਗਰ ਉੱਥੇ ਨਹੀਂ ਲਿਆ ਸਕਦੇ, ਫਿਰ ਉਹ ਕਿੱਥੇ ਜਾਂਦੇ ਨੇ? ਉਹ ਫਿਰ ਜਾਂਦੇ ਨੇ ਲੈ ਕੇ ਕੋਹਿਮਾ, ਦੀਮਾਪੁਰ, ਜੋ ਕਿ ਹੋਰ ਮਤਲਬ ਸੂਬੇ ਹੀ ਹੋਰ ਹੋ ਗਏ, ਜਾਂ ਫਿਰ ਗੁਹਾਟੀ, ਜੋ ਕਿ ਬੜੀ ਦੂਰ ਨੇ। ਉੱਥੇ ਜਾਣ ਨੂੰ ਦਿਹਾੜੀ ਦਿਹਾੜੀ ਲੱਗ ਜਾਂਦੀ ਹੈ ਤੇ ਗੁਹਾਟੀ ਪਹੁੰਚਣ ਤੇ ਚੌਵੀ ਘੰਟੇ ਲੱਗ ਜਾਂਦੇ ਨੇ, ਬੱਸਾਂ ਤੇ ਸੜਕਾਂ ਦਾ ਜੋ ਹਾਲ ਹੈ। ਸੋ ਇਸ ਸਥਿਤੀ ਦੇ ਵਿੱਚ ਉਹਨਾਂ ਦੀ ਇਲਾਜ ਦੀ ਸਮੱਸਿਆ ਬੜੀ ਮੁਸ਼ਕਿਲ ਹੈ। ਉਹਨਾਂ ਦੇ ਜ਼ਿਲ੍ਹਾ ਹਸਪਤਾਲ ਜਿੱਥੇ ਅਸੀਂ ਗਏ ਜਿਸ ਇਲਾਕੇ ਦੇ ਵਿੱਚ, ਉਸ ਜ਼ਿਲ੍ਹਾ ਹਸਪਤਾਲ ਦੇ ਵਿੱਚ ਆਪਰੇਸ਼ਨ ਥੀਏਟਰ ਨਹੀਂ ਹੈ, ਖੂਨ ਦੀ ਕੋਈ ਫੈਸਿਲਿਟੀ ਨਹੀਂ ਹੈ। ਇਹ ਸਾਰਿਆਂ ਦੇ ਵੱਲ ਤਵੱਜੋ ਦੇਣ ਦੀ ਲੋੜ ਹੈ। ਇਹਨਾਂ ਸਾਰੀਆਂ ਕਮੀਆਂ ਨੂੰ ਪੂਰਾ ਕਰਨ ਦੀ ਫੌਰੀ ਲੋੜ ਹੈ, ਖੁਰਾਕ ਵਧਾਉਣ ਦੀ ਲੋੜ ਹੈ ਤੇ ਟੀਕਾਕਰਨ ਦੀ ਲੋੜ ਹੈ। ਅਸੀਂ ਉੱਥੋਂ ਦੇ ਸਿਹਤ ਅਧਿਕਾਰੀਆਂ ਨੂੰ ਵੀ ਮਿਲਿਆ, ਅਸੀਂ ਉਹਨਾਂ ਨੂੰ ਵੀ ਇਹੀ ਗੱਲ ਦੱਸ ਕੇ ਆਏ ਹਾਂ। ਤੇ ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਵਿੱਚ ਆਤਮ ਵਿਸ਼ਵਾਸ, ਇੱਕ ਦੂਸਰੇ ਉੱਪਰ ਵਿਸ਼ਵਾਸ ਪੈਦਾ ਕਰਨਾ ਬੜਾ ਜ਼ਰੂਰੀ ਹੈ, ਨਹੀਂ ਤਾਂ ਜਿਸ ਕਿਸਮ ਦੇ ਮਾਨਸਿਕ ਤਣਾਅ ਉੱਥੇ ਲੋਕਾਂ ਵਿੱਚ ਬਣ ਗਏ ਨੇ, ਖਾਸ ਤੌਰ ਤੇ ਬੱਚਿਆਂ ਦੇ ਵਿੱਚ, ਜੋ ਕਿ ਡਰਦੇ ਨੇ, ਰਾਤ ਨੂੰ ਉਹਨਾਂ ਨੂੰ ਡਰਾਉਣੇ ਸੁਪਨੇ ਆਉਂਦੇ ਨੇ, ਸੁਪਨੇ ਵਿੱਚ ਫਿਰ ਉਹ ਰੋਂਦੇ ਨੇ, ਕਹਿੰਦੇ ਨੇ ਘਰ ਚਲੋ, ਘਰ ਚਲੋ। ਇਹ ਅਗਰ ਛੇਤੀ ਨਾ ਹੱਲ ਕੀਤੇ ਗਏ ਤਾਂ ਉਹਨਾਂ ਬੱਚਿਆਂ ਨੂੰ ਗੰਭੀਰ ਮਾਨਸਿਕ ਬਿਮਾਰੀਆਂ ਵੀ ਆਉਣ ਵਾਲੇ ਸਮੇਂ 'ਚ ਲੱਗ ਸਕਦੀਆਂ।
ਡਾਕਟਰ ਸਾਹਿਬ, ਤੁਸੀਂ ਉੱਥੇ ਜਾ ਕੇ ਆਏ ਹੋ, ਉੱਥੇ ਕਾਰਨ ਕੀ ਬਣਿਆ ਕਿ ਐਡੀ ਵੱਡੀ ਹਿੰਸਾ ਹੋ ਗਈ ਅਤੇ ਕੇਂਦਰ ਸਰਕਾਰ ਹਾਲੇ ਤੱਕ ਜ਼ਿਆਦਾਤਰ ਕੁਝ ਕਰ ਨਹੀਂ ਪਾ ਰਹੀ ਉੱਥੇ ਦੁਬਾਰਾ ਤੋਂ ਉਹਨਾਂ ਨੂੰ ਘਰ ਵਸਾਉਣ ਲਈ?
ਕਰ ਨਹੀਂ ਪਾ ਰਹੀ, ਇਹ ਹੁਣ ਸਰਕਾਰ ਨੂੰ ਪਤਾ ਕਰਨਾ ਚਾਹੀਦਾ ਹੈ ਜਾਂ ਕਰਨਾ ਨਹੀਂ ਚਾਹੁੰਦੀ, ਮੈਂ ਸਾਨੂੰ ਨਹੀਂ ਪਤਾ। ਲੇਕਿਨ ਕਾਰਨ ਉੱਥੇ ਤੇ ਦੇਖੋ ਸਾਰੇ ਇਕੱਠੇ ਹੀ ਰਹਿੰਦੇ ਸੀ ਪਹਿਲੇ।
ਕਾਰਨ ਕੀ ਮੰਨਦੇ ਹੋ ਉਹਨੂੰ?
ਮੈਂ ਤੇ ਹਰ ਵਾਰ ਉੱਥੇ ਅਨੇਕਾਂ ਸਾਲਾਂ ਤੋਂ ਹਰ ਸਾਲ ਹੀ ਜਾਂਦਾ। ਕਦੇ ਸੋਚਿਆ ਵੀ ਨਹੀਂ ਸੀ ਕਿ ਉੱਥੇ ਕੂਕੀ ਤੇ ਮੇਤਈ ਸਨ ਤੇ ਇਹੋ ਜਿਹਾ ਕਦੇ ਗੱਲ ਹੀ ਨਹੀਂ ਹੋਈ ਕਦੇ, ਕਿਉਂਕਿ ਵਿਸ਼ਾ ਹੀ ਨਹੀਂ ਸੀਗਾ ਕਦੇ। ਉੱਥੇ ਹਾਈ ਕੋਰਟ ਦਾ ਫੈਸਲਾ ਆਇਆ ਹੈ, ਕੋਈ ਰਿਜ਼ਰਵੇਸ਼ਨ ਦਾ ਇਸ਼ੂ ਸੀਗਾ ਉਹਦੇ ਤੇ। ਉਸ ਤੋਂ ਬਾਅਦ ਕੁਕੀਆਂ ਵੱਲੋਂ ਇੱਕ ਉੱਥੇ ਸ਼ਾਂਤੀਪੂਰਵਕ ਪ੍ਰਦਰਸ਼ਨ ਹੋਇਆ। ਸ਼ਾਮ ਨੂੰ ਫਿਰ ਇੱਕ ਚੂਰਾ ਚੰਦਰਪੁਰ ਏਰੀਆ ਹੈ ਜਿੱਥੋਂ ਕਿ ਪਹਾੜ ਸ਼ੁਰੂ ਹੁੰਦੇ ਨੇ, ਉੱਥੇ ਹਿੰਸਾ ਹੋਈ ਹੈ। ਉਸ ਹਿੰਸਾ ਨੂੰ ਅਗਰ ਉੱਥੇ ਹੀ ਕਾਬੂ ਕਰ ਲਿਆ ਜਾਂਦਾ ਸਰਕਾਰ ਵੱਲੋਂ ਤਾਂ ਸ਼ਾਇਦ ਇਹ ਗੱਲ ਇੰਨੀ ਵਧਦੀ ਨਾ। ਉੱਥੇ ਨਹੀਂ ਕੀਤਾ ਗਿਆ। ਹੁਣ ਫਿਰ ਮਾਹੌਲ ਹੁਣ ਤਾਂ ਬਹੁਤ ਵਿਗੜ ਚੁੱਕਿਆ ਹੈ। ਹੁਣ ਕਾਬੂ ਕਰਨਾ ਇੰਨਾ ਸੌਖਾ ਨਹੀਂ ਹਿੰਸਾ ਨੂੰ ਨਹੀਂ। ਹੁਣ ਤੇ ਡਾਇਲਾਗ ਨਾਲ, ਆਪਸੀ ਗੱਲਬਾਤ ਨਾਲ, ਇੱਕ ਦੂਸਰੇ ਪ੍ਰਤੀ ਵਿਸ਼ਵਾਸ ਪੈਦਾ ਕਰਕੇ, ਲੋਕਾਂ ਨੂੰ ਸਹੂਲਤਾਂ ਵਧਾ ਕੇ ਹੀ ਇਸ ਗੱਲ ਨੂੰ ਠੀਕ ਕੀਤਾ ਜਾ ਸਕਦਾ।
ਲੱਗਦਾ ਕਿ ਕਿਤੇ ਨਾ ਕਿਤੇ ਉੱਥੇ ਸਰਕਾਰ ਨਾਕਾਮ ਰਹੀ ਹੈ।
ਸਰਕਾਰ ਦੀ ਨਾਕਾਮੀ ਦੇ ਦੋਨੋਂ ਪੱਖ ਹੀ ਗਿਣਦੇ ਨੇ। ਕੁੱਕੀ ਵੀ ਇਹੀ ਕਹਿੰਦੇ ਨੇ ਤੇ ਮੇਤਈ ਵੀ ਇਹੀ ਕਹਿੰਦੇ ਨੇ ਵੀ ਸਰਕਾਰ ਜੋ ਹੈ ਸਾਡੇ ਬਾਰੇ ਸੰਵੇਦਨਸ਼ੀਲ ਨਹੀਂ ਹੈ।
ਫਿਰ ਮਸਲਾ ਕਿੱਥੇ ਅੜਦਾ? ਕਿਉਂਕਿ ਹੁਣ ਦੋਨੋਂ ਪ- ਪੱਖ ਬਹਿ ਕੇ ਇੱਕ ਪਾਸੇ ਆਪਣਾ ਘਰ ਜਾਣਾ ਚਾਹੁੰਦੇ ਨੇ, ਦੁਬਾਰਾ ਤੋਂ ਆਪਣੀ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਨੇ। ਲੱਗਦਾ ਨਹੀਂ ਕਿ ਸਰਕਾਰ ਨੂੰ ਚਾਹੀਦਾ ਵਾ?
ਬਿਲਕੁਲ ਚਾਹੀਦਾ ਹੈ, ਸਰਕਾਰ ਨੂੰ ਵੀ ਚਾਹੀਦਾ ਹੈ ਤੇ ਸਮਾਜਿਕ ਸੰਸਥਾਵਾਂ ਵੀ ਉੱਥੇ ਅਮਨ ਅਮਾਨ ਬਹਾਲ ਕਰਨ 'ਚ ਕੁਝ ਭੂਮਿਕਾ ਅਦਾ ਕਰ ਸਕਦੀਆਂ। ਸਰਕਾਰ ਦਾ ਤੇ ਪ੍ਰਮੁੱਖ ਭੂਮਿਕਾ ਹੁੰਦੀ ਹੀ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਉੱਥੇ ਲੋਕਾਂ ਨੂੰ ਮੇਲ ਜੋਲ ਵੱਲ ਵਧਾਏ, ਲੋਕਾਂ ਦੀਆਂ ਸਹੂਲਤਾਂ ਵਧਾਏ, ਉੱਥੇ ਪੀਸ ਕਮੇਟੀਆਂ ਬਣਾਏ ਜਿਹਦੇ ਵਿੱਚ ਦੋਨਾਂ ਨੂੰ ਬੁਲਾਏ। ਉਹਦੇ ਨਾਲ ਹੀ ਲੋਕਾਂ 'ਚ ਆਤਮ ਜੋ ਇੱਕ ਦੂਸਰੇ ਪ੍ਰਤੀ ਵਿਸ਼ਵਾਸ ਪੈਦਾ ਹੋਏਗਾ ਨਾ। ਜਦੋਂ ਇੱਕ ਇੱਕ ਦੂਸਰੇ ਪ੍ਰਤੀ ਇੰਨਾ ਅਵਿਸ਼ਵਾਸ ਹੋ ਜਾਏ ਕਿ ਮੇਤਈ ਕੁੱਕੀ ਏਰੀਆ 'ਚ ਨਹੀਂ ਜਾ ਸਕਦਾ ਤੇ ਇਹ ਜੋ ਕੁੱਕੀ ਮੇਤਈ ਇਲਾਕੇ 'ਚ ਨਹੀਂ ਆ ਸਕਦਾ, ਫਿਰ ਕਿਵੇਂ ਸਮਾਜ ਚੱਲੇਗਾ?
ਕਿਉਂਕਿ ਕਈ ਇਹ ਦੋਨੋਂ ਧਰਮਾਂ ਦੇ ਲਾ ਲਈਏ ਜਾਂ ਦੋਨੋਂ ਜਾਤੀਆਂ ਲਾ ਲਈਏ, ਸਰਕਾਰੀ ਡਿਪਾਰਟਮੈਂਟਾਂ ਦੇ ਵਿੱਚ ਵੀ ਹੈ, ਫਿਰ ਉੱਥੇ ਵੀ ਵਤੀਰਾ ਅਲੱਗ ਹੁੰਦਾ ਹੋਊਗਾ।
ਸਰਕਾਰ ਨਾ, ਡਿਪਾਰਟਮੈਂਟ ਹੁਣ ਖਤਮ ਹੋ ਗਏ ਨਾ। ਜਿਹੜੇ ਇੰਫਾਲ 'ਚ ਸੀਗੇ ਕੁੱਕੀ, ਉਹ ਕੁੱਕੀ ਏਰੀਆ ਚਲੇ ਗਏ, ਸਿਪਾਹੀ ਵੀ, ਪੁਲਿਸ ਅਫਸਰ ਵੀ।
ਫਿਰ ਹੁਣ ਲਾਅ ਐਂਡ ਆਰਡਰ ਫਿਰ ਉੱਥੇ ਕਿਵੇਂ ਮੇਨਟੇਨ?
ਲਾਅ ਐਂਡ ਆਰਡਰ ਉਹ ਆਪਣੇ ਏਰੀਆ 'ਚ ਦੇਖਦੇ ਨੇ, ਆਪਣੇ ਲਾਅ ਐਂਡ ਆਰਡਰ ਹੈ ਹੀ ਨਹੀਂ ਉੱਥੇ, ਸਰਕਾਰ ਵਰਚੁਅਲੀ ਹੈ ਹੀ ਨਹੀਂ।
ਤੇ ਹੁਣ ਤੁਸੀਂ ਕੀ
ਅਸਲ ਤੌਰ ਤੇ ਤੇ ਸਰਕਾਰ ਉੱਥੇ ਕਹਿਣ ਨੂੰ ਹੀ ਹੈ ਬਸ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਆਪਣੀ ਐਸੋਸੀਏਸ਼ਨ ਵੱਲੋਂ?
ਸਾਡੀ ਤੇ ਮੰਗ ਹੈ ਕਿ ਲੋਕਾਂ ਦੀ ਸਿਹਤ ਸਹੂਲਤਾਂ ਠੀਕ ਹੋਣ, ਖੁਰਾਕ ਸੰਬੰਧੀ ਜੋ ਜ਼ਰੂਰਤਾਂ ਹਨ ਉਹ ਉਹਨਾਂ ਦੀਆਂ ਪੂਰੀਆਂ ਹੋਣ, ਲੋਕਾਂ ਦਾ ਮੈਂਟਲ ਸਟ੍ਰੈਸ ਦੂਰ ਕਰਨ ਲਈ ਉੱਥੇ ਇੰਟਰਨੈਟ ਫੌਰੀ ਤੌਰ ਤੇ ਸ਼ੁਰੂ ਕੀਤਾ ਜਾਏ ਤਾਂ ਕਿ ਕ੍ਰਾਸ ਕੰਸਲਟੇਸ਼ਨ ਬਿਮਾਰੀਆਂ ਬਾਰੇ ਬਾਕੀ ਦੇਸ਼ ਦੇ ਸਪੈਸ਼ਲਿਸਟ ਡਾਕਟਰ ਨਾਲ ਵੀ ਹੋ ਸਕੇ ਤੇ ਨਾਲ ਹੀ ਲੋਕਾਂ ਵਿੱਚ ਵਿਸ਼ਵਾਸ, ਇੱਕ ਦੂਸਰੇ ਪ੍ਰਤੀ ਵਿਸ਼ਵਾਸ ਪੈਦਾ ਕਰਨ ਲਈ ਅਮਨ ਕਮੇਟੀਆਂ ਦੇ ਗਠਨ ਹੋਏ, ਜਿਸ ਦੇ ਰਾਹੀਂ ਕਿ ਲੋਕਾਂ ਵਿੱਚ ਜਦੋਂ ਇਹ ਵਿਸ਼ਵਾਸ ਪੈਦਾ ਹੋਏਗਾ ਨਾ, ਤਾਂ ਹੀ ਤਣਾਅ ਘਟੇਗਾ, ਤਾਂ ਹੀ ਸਿਹਤ ਸੇਵਾਵਾਂ ਵੀ, ਤਾਂ ਹੀ ਲੋਕਾਂ ਦੀ ਸਿਹਤ ਵੀ ਤਾਂ ਹੀ ਚੰਗੀ ਹੋਏਗੀ।
ਠੀਕ।